ਯੂਥ ਫਾਰ ਲੋਕ ਸੇਵਾ ਫਗਵਾੜਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਇਸ ਮੌਕੇ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਕੀਤਾ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। Watan ki rahen ਤੋਂ ਧਰੁਵ ਤਲੂਚਾ ਦੀ ਰਿਪੋਰਟ।
ਯੂਥ ਫਾਰ ਲੋਕ ਸੇਵਾ ਫਗਵਾੜਾ ਵੱਲੋਂ ਜੋ ਹੈ ਅੱਜ ਬਹੁਤ ਵੱਡਾ ਉਪਰਾਲਾ, ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ। ਖੂਨਦਾਨ ਮਹਾਦਾਨ, ਅੱਜ ਖੂਨਦਾਨ ਦਾ ਕੈਂਪ ਇਹਨਾਂ ਨੇ ਲਗਾਇਆ ਆ। ਸੋ ਇਹ ਬਹੁਤ ਚੰਗਾ ਉਪਰਾਲਾ ਆ। ਇਹਦੇ ਨਾਲ ਇਤਨੇ ਮੇਰੇ ਵੀਰ ਇੱਥੇ ਯੂਥ ਦੇ ਅੱਜ ਇਹ ਖੂਨ ਦੇਣ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਖੂਨਦਾਨ ਇੱਕ ਮਹਾਦਾਨ ਮੰਨਿਆ ਜਾਂਦਾ ਆ। ਕਿਸੇ ਨੂੰ ਵੀ ਲੋੜ ਪੈਂਦੀ ਹੈ ਤਾਂ ਆਪਾਂ ਉਹਨੂੰ ਇਹ ਬਲੱਡ ਜਿਹੜਾ ਤੁਹਾਡਾ ਪਹੁੰਚਦਾ ਆ। ਸੋ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਅੱਜ ਭਾਗੀਦਾਰ ਬਣ ਰਹੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਆ। ਸਾਰੀ ਕਮੇਟੀ ਦਾ ਵੀ ਮੈਂ ਧੰਨਵਾਦ ਕਰਦਾ ਕਿ ਯੂਥ ਨੂੰ ਉਹ ਚੰਗੇ ਕੰਮਾਂ ਦੇ ਨਾਲ ਜੋੜ ਰਹੇ ਆ, ਕਿਉਂਕਿ ਅੱਜ ਨਸ਼ੇ ਦੇ ਵਿੱਚ ਵੀ ਯੂਥ ਸਾਡਾ ਬਹੁਤ ਲੱਗਾ ਹੋਇਆ ਆ। ਸੋ ਆਪਾਂ ਉਹਨੂੰ ਨਸ਼ੇ ਤੋਂ ਦੂਰ ਰਹਿੰਦੇ ਹੋਏ ਚੰਗੇ ਕੰਮਾਂ ਦੇ ਵਿੱਚ ਜੋ ਇਹ ਸੁਸਾਇਟੀ ਕੰਮ ਕਰ ਰਹੀ ਆ, ਸੋ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਖੂਨਦਾਨ ਇਹੋ ਜਿਹਾ ਇੱਕ ਮਹਾਦਾਨ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਕੋਈ ਜਾਤ ਪਾਤ, ਕੋਈ ਧਰਮ ਨਹੀਂ ਦੇਖਿਆ ਜਾਂਦਾ। ਜਦੋਂ ਵੀ ਕਿਸੇ ਦਾ ਬਲੱਡ ਲਿਆ ਜਾਂਦਾ ਹੈ, ਕੋਈ ਨਹੀਂ ਪੁੱਛਦਾ ਕਿ ਕਿਹੜੀ ਜਾਤ ਦਾ ਹੈ, ਕਿਹੜੇ ਧਰਮ ਦਾ ਹੈ। ਸੋ ਇਹ ਇੱਕ ਸਮਾਜ ਦਾ ਕੰਮ ਹੈ। ਸੋ ਸਮਾਜ ਦੇ ਚੰਗੇ ਕੰਮ ਕਰਦੇ ਹੋਏ ਮੈਂ ਇਹ ਸਾਰੀ ਸੁਸਾਇਟੀ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਹੈਗੇ ਨੇ, ਉਹਨਾਂ ਦਾ 26 ਮੈਂਬਰ ਦੀ ਕਮੇਟੀ ਹੈ, ਇਹਨਾਂ ਦੀ ਸਾਰੇ ਹੀ ਕਮੇਟੀ ਮੈਂਬਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਮਿਤ ਭਾਰਦਵਾਜ ਜੀ, ਜਿੰਨੇ ਵੀ ਇੱਥੇ ਮੇਰੇ ਸਾਥੀ, ਜਿੰਨੇ ਵੀ ਕਮੇਟੀ ਦੇ ਮੈਂਬਰ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਚੰਗਾ ਉਪਰਾਲਾ ਕਰਦੇ ਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭੀਮ, ਜੈ ਭਾਰਤ।